ਛੰਦ ਜਿਹੜਾ ਮੈਂ ਹੁਣ ਕਹਿਣ ਲੱਗਾ, ਇੱਕ ਵਿਛੜ ਗਏ ਕਵੀਸ਼ਰ ਦੀ ਲਿਖਤ ਹੈ, ਪਰ ਸੁਣਨ ਵਾਲੇ ਸੱਜਣ ਇੱਕ ਵਾਰ ਹੈਰਾਨ ਹੋਣਗੇ ਵੀ ਉਸ ਬੰਦੇ ਨੇ ਕਿੰਨਾ ਕੁ ਖੋਜਿਆ ਹੈ ਗੁਰੂ ਗ੍ਰੰਥ ਸਾਹਿਬ ਨੂੰ, ਜਿਹਦਾ ਲਿਖਿਆ ਹੋਇਆ ਇਹ ਛੰਦ ਤੁਹਾਨੂੰ ਸੁਣਾਉਣ ਲੱਗਾ। ਵਿਦਵਾਨ ਸੱਜਣ ਜਿਹੜੇ ਗੁਰੂ ਕੇ ਅਖੰਡ ਪਾਠੀ ਨੇ, ਉਹ ਖੁਦ ਸੋਚਣਗੇ ਵੀ ਉਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਕਿੰਨਾ ਘੋਖਿਆ ਹੈ, ਕਿੰਨਾ ਇਹਦਾ ਅਧਿਐਨ ਕੀਤਾ ਹੈ, ਕਿੰਨਾ ਇਹਨੂੰ ਵਾਚਿਆ ਹੈ। ਇੱਕ ਇੱਕ ਗੱਲ ਨੂੰ ਉਹਨੇ ਮੱਦੇਨਜ਼ਰ ਰੱਖ ਕੇ ਫਿਰ ਕਵਿਤਾ ਲਿਖੀ ਹੈ। ਤੇ ਕਵਿਤਾ ਚੋਂ ਕਹਿੰਦਾ ਕੀ ਹੈ, ਕੀ ਹੈ ਬਈ? ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ, ਹੁੰਦੇ ਬੇੜੇ ਸਾਗਰਾਂ ਚੋਂ ਪਾਰ। ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਤੋਂ ਪਾਰ। ਲਫ਼ਜ਼ ਪੰਜਾਬੀ ਦੇ ਨੇ, ਕੋਈ ਤਰਜਮਾ ਕਰਕੇ ਸਮਝਾਉਣ ਦੀ ਲੋੜ ਨਹੀਂ, ਕੋਈ ਉਲਥਾ ਕਰਕੇ ਸਮਝਾਉਣ ਦੀ ਲੋੜ ਨਹੀਂ। ਤੀਸਰੀ ਚ ਪੜ੍ਹਨ ਵਾਲਾ ਬੱਚਾ ਇੱਕ ਇੱਕ ਅੱਖਰ ਨੂੰ ਸਮਝ ਸਕੇਗਾ। ਏਡੀ ਠੇਠ ਪੰਜਾਬੀ ਚ, ਏਡੀ ਸਰਲ ਗੁਰਮੁਖੀ ਚ ਉਸ ਮਾਈ ਦੇ ਲਾਲ ਜੋਗਿੰਦਰ ਸਿੰਘ ਸ਼ੇਰਪੁਰੀਏ ਬਾਜੀਗਰ ਨੇ ਇਹ ਕਵਿਤਾ ਲਿਖੀ, ਜਿਹਨੇ ਇੱਕ ਕਾਨਿਆਂ ਦੀ ਕੁੱਲੀ ਵਿੱਚ ਜਨਮ ਲਿਆ, ਇਹ ਕਵਿਤਾ ਉਹਨੇ ਲਿਖੀ ਹੈ। ਸੀਤਲ ਹੋਰਾਂ ਹਰੀ ਸਿੰਘ ਨਲੂਏ ਦਾ ਪ੍ਰਸੰਗ ਲਿਖਣ ਲੱਗਿਆਂ ਆਖਿਆ ਕਿ ਵੱਡੇ ਆਦਮੀ, ਦੁਨੀਆ ਦੇ ਮਹਾਨ ਆਦਮੀ ਸ਼ਾਹੀ ਮਹਿਲਾਂ ਵਿੱਚ ਨਹੀਂ, ਉਹ ਗਰੀਬਾਂ ਦੀਆਂ ਕੁੱਲੀਆਂ 'ਚ ਪੈਦਾ ਹੁੰਦੇ। ਇਹੀ ਵਜ੍ਹਾ ਹੈ ਇੱਕ ਗਰੀਬ ਘਰ ਦਾ ਮੁੰਡਾ ਕਿੰਨਾ ਜਾਣਦਾ ਹੈ ਗੁਰੂ ਕੇ ਇਤਿਹਾਸ ਨੂੰ, ਔਰ ਉਹ ਗੁਰੂ ਕੀ ਬਾਣੀ ਦਾ ਕਿੰਨਾ ਜਾਣੂ ਹੈ। ਪਿਛਲੇ ਸਾਲ ਤੋਂ ਪਿਛਲੇ ਸਾਲ ਜੋਗਿੰਦਰ ਸਿੰਘ ਸ਼ੇਰਪੁਰੀ ਸਾਡੀ ਦੁਨੀਆ 'ਚੋਂ ਵਿਛੜ ਗਿਆ। ਕਵਿਤਾ ਉਹਦੀ ਲਿਖੀ ਹੋਈ ਆ, ਮੈਂ ਤੁਹਾਡੇ ਤੱਕ ਪਹੁੰਚਾਉਣ ਲੱਗਾ। ਜਿਹੜੀ ਨਵੀਂ ਸਾਡੀ ਕੈਸਟ ਆ ਰਹੀ ਹੈ ਪਾਰਸ ਜੋਗੀ, ਉਹਦੇ 'ਚ ਰਿਕਾਰਡ ਵੀ ਹੋਵੇਗੀ ਕਵਿਤਾ, ਕਿਉਂਕਿ ਮੈਨੂੰ ਇਹ ਬਹੁਤ ਵਧੀਆ ਲੱਗਿਆ ਛੰਦ। ਉਸ ਮਾਈ ਦੇ ਲਾਲ ਨੇ ਲਿਖਣ ਵਿੱਚ ਕੋਈ ਕਸਰ ਨਹੀਂ ਰਹਿਣ ਦਿੱਤੀ। ਕਵਿਤਾ ਤੇ ਹਰ ਬੰਦਾ ਲਿਖਦਾ, ਕੋਈ ਨਹੀਂ ਕਹਿੰਦਾ ਮੇਰੇ ਨਾਲੋਂ ਕੋਈ ਚੰਗੀ ਲਿਖਦਾ, ਪਰ ਜਿਹੜਾ ਜਾਣ ਸਕਦਾ ਹੋਏ ਉਹਨੂੰ ਪਤਾ ਵੀ ਇਹ ਛੰਦ ਕਵਿਤਾ ਬਣਦਾ ਬਣਦਾ ਕਿ ਬਣਦੀ ਕਿਵੇਂ ਆ। ਜੋਗਿੰਦਰ ਸਿੰਘ ਸ਼ੇਰਪੁਰੀ ਦੀ ਲਿਖਤ ਹੈ ਗੁਰੂ ਗ੍ਰੰਥ ਸਾਹਿਬ ਦੇ ਮੁਤੱਲਕ ਵੀ ਇਹਦੇ ਵਿੱਚ ਖਜ਼ਾਨੇ 'ਚ ਕੀ ਕੀ ਹੈ, ਕੀ ਕੀ ਵਸਤੂ ਹੈ, ਕਿਹੜੀ ਕਿਹੜੀ ਵੱਡੀ ਅਮੁੱਲੀ ਦਾਤ ਹੈ। ਆਓ ਚੌਵਾਂ ਕੁ ਮਿੰਟਾਂ 'ਚ ਸੁਣੋ ਜੋਗਿੰਦਰ ਸਿੰਘ ਸ਼ੇਰਪੁਰੀ ਦੇ ਖਿਆਲ ਗੁਰੂ ਗ੍ਰੰਥ ਸਾਹਿਬ ਦੇ ਮੁਤੱਲਕ।
ਏਕ ਓੰਕਾਰ ਸਤਨਾਮ ਜਪ ਜਪ ਜੀ ਦਾ ਜਿਹੜੇ ਬੰਦੇ ਜਪਦੇ ਹਮੇਸ਼, ਸ਼ਬਦ ਹਜ਼ਾਰੇ ਰਹਿ ਰਾਸ ਤੇ ਆਨੰਦ ਸਾਹਿਬ ਕੱਟ ਦੇਣ ਸਗਲੇ ਕਲੇਸ਼। ਸੰਗਤ ਜੀ ਕੱਟ ਦੇਣ ਸਗਲੇ ਕਲੇਸ਼।
ਓ ਕੀਰਤਨ ਸੋਹਿਲਾ ਤਮਾਮ ਦੁੱਖ ਦੂਰ ਕਰੇ, ਆਸਾ ਪੂਰੇ ਆਸਾ ਜੀ ਦੀ ਵਾਰਾ। ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ, ਹੁੰਦੇ ਬੇੜੇ ਸਾਗਰਾਂ ਜੋ ਪਾਰ। ਸੰਗਤ ਜੀ ਹੁੰਦੇ ਬੇੜੇ ਸਾਗਰਾਂ ਜੋ ਪਾਰ।
ਸੁਖਮਨੀ ਸਾਹਿਬ ਸੁੱਖ ਦੇਵੇ ਦੁਖੀ ਆਤਮਾ ਨੂੰ, ਕੱਟਦੀ ਚੌਰਾਸੀਆਂ ਦੇ ਗੇੜ। ਭਗਤ ਕਬੀਰ ਤੇ ਫਰੀਦ ਦੇ ਸ਼ਲੋਕ ਜਿਹੜੇ, ਦੇਣ ਸਾਰੇ ਝਗੜੇ ਨਿਬੇੜ ਸੰਗਤ ਜੀ, ਦੇਣ ਸਾਰੇ ਝਗੜੇ ਨਿਬੇੜ।
ਓ ਸ੍ਰੀ ਰਾਗ ਮਾਝ ਗੋੜੀ ਗੂਜਰੀ ਤੁਖਾਰੀ ਰਾਗ ਜੀ ਦੇ ਵਿੱਚ ਸਾਰੰਗ ਮਲਾਰ। ਪੜ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਜੋ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਜੋ ਪਾਰ।
ਸੋਰਠ ਬਹਾਗੜਾ ਬਸੰਤ ਕਲਿਆਣ ਭੈਰੋਂ, ਮਾਰੂ ਪ੍ਰਭਾਤੀ ਜਿਹੜੇ ਗਾਉਣ। ਟੋਡੀ ਤੇ ਤਲੰਗ ਸੂਹੀ ਗੌਂਡ ਨਟ ਮਾਲੀ ਗੌੜਾ, ਪੱਟਾਂ ਦੇ ਸਵਈਏ ਠੰਡ ਪਾਉਣ ਸੰਗਤ ਜੀ, ਪੱਟਾਂ ਦੇ ਸਵਈਏ ਠੰਡ ਪਾਉਣ।
ਓ ਰਾਮ ਕਲੀ ਸੱਦ ਬੜ ਹੰਸ ਦੇ ਬਰਾੜੀ ਰਾਗ ਜੈਤਸਰੀ ਮੱਧ ਵਿੱਚ ਕਾਰ। ਪੜ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਜੋ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਜੋ ਪਾਰ।
ਰਾਮਾਨੰਦ ਧੰਨਾ ਰਵਿਦਾਸ ਪੀਪਾ ਬਾਲਮੀਕ, ਬਿਦਰ ਬਿਦਰ ਸੁਦਾਮਾ ਪ੍ਰਹਿਲਾਦ। ਨਰਸੀ ਧਰੂ ਤੇ ਅਜਾਮਲ ਰਾਜਾ ਹਰੀ ਚੰਦ, ਆਉਂਦੇ ਗੁਰਬਾਣੀ ਵਿੱਚੋਂ ਯਾਦ ਸੰਗਤ ਜੀ, ਆਉਂਦੇ ਗੁਰਬਾਣੀ ਵਿੱਚੋਂ ਯਾਦ।
ਓ ਬੈਣੀ ਤਰ ਲੋਚਨ ਭਗਤ ਨਾਮਦੇਵ ਸੈਣ ਸਾਧਨੇ ਦਾ ਜਿੱਥੇ ਸਤਕਾਰ। ਪੜ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਜੋ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਜੋ ਪਾਰ।
ਸੰਸਕ੍ਰਿਤ ਦੱਖਣੇ ਬਲਾਵਲ ਚੋਂ ਬੋਲਿਆਂ ਨੂੰ ਗਾਈਏ ਸਿੱਧ ਗੋਸ਼ਟਾਂ ਦੇ ਨਾਲ। ਜੋੜੀਏ ਸੁਰਤ ਜਤ ਨਾਸਰੀ ਧਿਆਨ ਤਰ, ਤਨ ਮਨ ਹੋ ਜਵੇ ਨਿਹਾਲ ਸੰਗਤ ਜੀ, ਤਨ ਮਨ ਹੋ ਜਵੇ ਨਿਹਾਲ।
ਓ ਬਾਰਾਂ ਮਾਹ ਥਿੱਤ ਵਾਰ ਰੁੱਤਾਂ ਦੇ ਪੰਜਾਬੀ ਬੋਲੀ ਆਵੇ ਵਿੱਚੋਂ ਦੇਸ਼ ਦਾ ਪਿਆਰ। ਪੜ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਜੋ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਜੋ ਪਾਰ।
ਜੈ ਜੈਵੰਤੀ ਕਾਨੜਾ ਗੰਧਾਰੀ ਤੇ ਕੇਦਾਰਾ ਗਾਥਾ, ਅੰਤ ਵਿੱਚ ਵਾਰਾ ਤੇ ਵਧੀਕ। ਭੋਗ ਦੇ ਸ਼ਲੋਕ ਨਾਵੇਂ ਪਾਤਸ਼ਾਹ ਉਚਾਰੇ ਜਿਹੜੇ, ਹਿਰਦੇ ਵਸਾਉਣੇ ਚਾਹੀਏ ਠੀਕ ਸੰਗਤ ਜੀ, ਹਿਰਦੇ ਵਸਾਉਣੇ ਚਾਹੀਏ ਠੀਕ।
ਓ ਰਾਗ ਮਾਲ ਸੁਣ ਕੇ ਮਦਾਵਣੀ ਵਸਾ ਕੇ ਮਨ ਹੁੰਦਾ ਇਸ ਜੀਵ ਦਾ ਉਧਾਰ। ਪੜ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਜੋ ਪਾਰ ਸੰਗਤ ਜੀ, ਹੁੰਦੇ ਬੇੜੇ ਸਾਗਰਾਂ ਜੋ ਪਾਰ।
ਦਸਾਂ ਪਾਤਸ਼ਾਹਾਂ ਦਾ ਸਰੂਪ ਹੈ ਗੁਰੂ ਗ੍ਰੰਥ, ਚੌਂ ਵਰਨਾਂ ਨੂੰ ਉਪਦੇਸ਼। ਸੱਚਖੰਡ ਜਾਣ ਤੋਂ ਹਜੂਰ ਸਾਹਿਬ ਪਹਿਲਾਂ ਜਿੰਨੂੰ ਗੱਦੀ ਦੇ ਗਏ ਗੁਰੂ ਦਸ਼ਮੇਸ਼ ਸੰਗਤ ਜੀ, ਗੱਦੀ ਦੇ ਗਏ ਗੁਰੂ ਦਸ਼ਮੇਸ਼।
ਓ ਮਾਨਿਓ ਗੁਰੂ ਗ੍ਰੰਥ ਪੰਥ ਨੂੰ ਢੰਡੋਰਾ ਦੇ ਕੇ ਸ਼ੇਰਪੁਰੀ ਕਰੇ ਸਤਕਾਰ। ਪੜ ਕੇ ਗੁਰੂ ਗ੍ਰੰਥ ਸਾਹਿਬ ਦੀ ਇਲਾਹੀ ਬਾਣੀ ਹੁੰਦੇ ਬੇੜੇ ਸਾਗਰਾਂ ਜੋ ਪਾਰ ਸੰਗਤ ਜੀ, ਹੁੰਦੇ ਬੇੜੇ।
ਸਾਗਰਾਂ ਜੋ ਪਾਰ।